ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਜ਼ਿੰਮੇਵਾਰੀਆਂ ਤੋਂ ਭੱਜਣਾ ਵੀ ਇੱਕ ਬੇਵਕੂਫੀ ਹੈ। ਜੀ ਹਾਂ, ਜ਼ਿੰਮੇਵਾਰੀਆਂ ਕੀ ਨੇ ਸਾਡੀਆਂ? ਜਦੋਂ ਅਸੀਂ ਘਰ ਪਰਿਵਾਰ ਵਿੱਚ ਆ, ਇੱਕ ਇੱਕ ਮੰਨ ਲਓ ਕਿ ਗ੍ਰਹਿਸਥੀ 'ਚ ਰਹਿ ਰਹੇ ਹਾਂ। ਮੈਂ ਬਹੁਤ ਲੋਕਾਂ ਦੀ ਨੇਚਰ ਦੇਖੀ ਹੈ ਕਿ ਮੈਨੂੰ ਨਹੀਂ ਪਤਾ, ਕਰ ਲਓ ਕਿੱਦਾਂ ਕਰਨਾ, ਮਤਲਬ ਹਰ ਚੀਜ਼ ਦੇ ਲਈ ਆਪਣੇ ਆਪ ਨੂੰ ਫ੍ਰੀ ਕਰਕੇ ਛੱਡ ਦੇਣਾ। ਬਹੁਤ ਲੋਕਾਂ ਦੀ ਨੇਚਰ ਥੋੜ੍ਹੀ ਇੱਦਾਂ ਦੀ ਹੁੰਦੀ ਆ। ਪਰ ਅਸਲ ਦੇ ਵਿੱਚ ਜ਼ਿੰਮੇਵਾਰੀਆਂ, ਪਰੇਸ਼ਾਨੀਆਂ ਸਾਨੂੰ ਜਿਊਣ ਲਈ ਉਤੇਜਿਤ ਕਰਦੀਆਂ ਨੇ, ਹੈ ਨਾ। ਜਦੋਂ ਕੋਈ ਜ਼ਿੰਮੇਵਾਰੀ ਹੁੰਦੀ ਹੈ, ਅਸੀਂ ਉਹਨੂੰ ਨਿਭਾਉਣ ਵਿੱਚ ਆਪਣੇ ਆਪ ਨੂੰ ਕਈ ਵਾਰੀ ਪੂਰੀ ਤਰ੍ਹਾਂ ਨਾਲ ਸਮਰਪਿਤ ਕਰ ਦਿੰਦੇ ਹਾਂ, ਹੈ ਨਾ, ਕਿ ਆਹ ਕੰਮ ਕਰਨਾ, ਫਿਰ ਉਸ ਤੋਂ ਬਾਅਦ ਆਹ ਕਰਨਾ ਜੀ, ਫਿਰ ਉਸ ਤੋਂ ਬਾਅਦ, ਮਤਲਬ ਜ਼ਿੰਦਗੀ ਦੇ ਵਿੱਚ ਇੰਨੇ ਜ਼ਿਆਦਾ ਅਸੀਂ ਉਹ ਗੁੜ ਵਾਂਗੂ ਗੁੜ ਜਾਂਦੇ ਹਾਂ। ਤੁਸੀਂ ਨਾ ਇੱਕ ਮੈਂ ਇੱਕ ਕਹਾਣੀ ਸੁਣੀ ਸੀ ਇੱਕ ਜਗ੍ਹਾ 'ਤੇ, ਇੱਕ ਮੱਖੀ ਸੀ, ਉਹਨੂੰ ਮਿੱਠੇ ਦਾ ਬੜੀ ਸ਼ੌਕੀਨ ਸੀ। ਵਾਰ-ਵਾਰ ਗੁੜ 'ਤੇ ਬਹਿੰਦੀ ਸੀ, ਖਾ ਕੇ ਉੜ ਜਾਂਦੀ ਸੀ, ਵਾਰ-ਵਾਰ ਗੁੜ 'ਤੇ ਬਹਿੰਦੀ ਸੀ, ਖਾ ਕੇ ਉੜ ਜਾਂਦੀ ਸੀ। ਤਾਂ ਕੀ ਕੀਤਾ ਇੱਕ ਵਾਰ ਕਹਿੰਦੀ ਕਿ ਇੰਨਾ ਕੁ ਖਾ ਲਵਾਂ ਕਿ ਕੱਲ੍ਹ ਦੀ ਲੋੜ ਹੀ ਨਾ ਪਵੇ। ਅਤੇ ਜਦੋਂ ਉਹ ਲਗਾਤਾਰ ਉਹਨੂੰ ਉਸਨੇ ਉਹ ਖਾਣਾ ਸ਼ੁਰੂ ਕੀਤਾ ਤਾਂ ਉਸਦੀਆਂ ਲੱਤਾਂ ਉਸ ਗੁੜ ਵਿੱਚ ਗੁੱਡ ਗਈਆਂ। ਕਿਉਂ? ਕਿਉਂਕਿ ਜਦੋਂ ਨਾ ਤੁਸੀਂ ਕਿਸੇ ਚੀਜ਼ ਦੇ ਲਈ ਪੂਰੀ ਤਰ੍ਹਾਂ ਨਾਲ ਉਸ ਵਿੱਚ ਵੜ ਜਾਂਦੇ ਹੋ ਤਾਂ ਫਿਰ ਤੁਹਾਨੂੰ ਆਲੇ ਦੁਆਲੇ ਕੁਛ ਵੀ ਯਾਦ ਨਹੀਂ ਰਹਿੰਦਾ। ਤੁਹਾਨੂੰ ਸਿਰਫ ਅਤੇ ਸਿਰਫ ਉਹੀ ਚੀਜ਼ ਦਿਖਦੀ ਆ ਜਿਸ ਲਈ ਸਾਨੂੰ ਲੱਗਦਾ ਕਿ ਅਸੀਂ ਪਤਾ ਨਹੀਂ ਜਿਊ ਹੀ ਇਹਦੇ ਕਰਕੇ ਰਹੇ ਹਾਂ। ਅੱਛਾ, ਜੇ ਆਹ ਨਾ ਹੁੰਦਾ ਤਾਂ ਫਿਰ ਕਰਦੇ ਕੀ, ਫਿਰ ਜਿਉਂਦੇ ਕਿੱਦਾਂ, ਫਿਰ ਤਾਂ ਕੋਈ ਪਰੇਸ਼ਾਨੀ ਸਾਨੂੰ ਲੱਗਣਾ ਸੀ ਕਿ ਕੋਈ ਜ਼ਿੰਮੇਵਾਰੀ ਹੈ ਨਹੀਂ ਅਤੇ ਪਰੇਸ਼ਾਨੀਆਂ ਬਸ ਵਾਧੂ ਹੋਣੀਆਂ ਸੀ, ਹੈ ਨਾ। ਕਿਸੇ ਚੀਜ਼ ਲਈ ਆਪਣੇ ਆਪ ਨੂੰ ਸਮਰਪਿਤ ਕਰਨਾ, ਕਿਸੇ ਕੰਮ ਵਿੱਚ ਖੁਬੋ ਦੇਣਾ, ਇਹ ਇਨਸਾਨ ਦੀ ਆਮ ਤੌਰ 'ਤੇ ਆਦਤ ਹੈ। ਕੋਈ ਗੱਲ ਨਹੀਂ, ਕੋਈ ਕੋਈ ਗਲਤ ਗੱਲ ਥੋੜ੍ਹਾ ਹੀ ਹੈ, ਕੋਈ ਗਲਤ ਆਦਤ ਥੋੜ੍ਹਾ ਹੀ ਹੈ। ਹੁਣ ਆਪਾਂ ਕੋਈ ਇਹ ਥੋੜ੍ਹਾ ਕਹਾਂਗੇ ਕਿ ਭਾਈ ਦੇਖੋ ਜੀ ਜ਼ਿੰਮੇਵਾਰੀਆਂ ਤੋਂ ਭੱਜੋ। ਦੇਖੋ, ਇੱਕ ਗੱਲ ਨੂੰ ਸੋਚ ਕੇ ਉਹਦੇ ਪਿੱਛੇ ਨਾ ਚੱਲੋ, ਚੱਲਣਾ ਪੈਂਦਾ ਹੈ, ਗ੍ਰਹਿਸਤੀ ਹੈ, ਸੋਚਣਾ ਵੀ ਪੈਂਦਾ ਹੈ। ਹਾਂ ਠੀਕ ਹੈ, ਮੱਖੀ ਵਾਂਗੂ ਕਈ ਵਾਰੀ ਅਸੀਂ ਕਿਸੇ ਕੰਮ ਵਿੱਚ ਜ਼ਿਆਦਾ ਆਪਣੇ ਆਪ ਨੂੰ ਸਮਰਪਿਤ ਕਰ ਵੀ ਦਿੰਦੇ ਹਾਂ, ਪਰ ਇੰਨਾ ਨਹੀਂ ਕਰਨਾ ਚਾਹੀਦਾ ਕਿ ਲੱਤਾਂ ਹੀ ਗੁੱਡ ਜਾਣ। ਆਪਣੇ ਲਈ ਤਾਂ ਟਾਈਮ ਕੱਢਣਾ ਚਾਹੀਦਾ ਨਾ, ਆਪਣੇ ਲਈ ਟਾਈਮ ਜ਼ਰੂਰ ਕੱਢੋ। ਠੀਕ ਹੈ, ਤੁਹਾਡੀ ਜ਼ਿੰਮੇਵਾਰੀ ਹੈ, ਪੂਰੀ ਇਮਾਨਦਾਰੀ ਨਾਲ ਹਰ ਜ਼ਿੰਮੇਵਾਰੀ ਨੂੰ ਨਿਭਾਓ, ਹਰ ਜਗ੍ਹਾ 'ਤੇ ਹਰ ਚੀਜ਼ ਨੂੰ ਰੱਖੋ। ਹੁਣ ਸਮਝੇ ਤੁਸੀਂ? ਦੇਖੋ, ਤੁਸੀਂ ਆਪਣੀ ਜਗ੍ਹਾ ਹੋ, ਰਿਸ਼ਤੇ ਆਪਣੀ ਜਗ੍ਹਾ ਨੇ, ਪਰਿਵਾਰ ਆਪਣੀ ਜਗ੍ਹਾ ਹੈ, ਮਾਤਾ ਪਿਤਾ ਆਪਣੀ ਜਗ੍ਹਾ ਨੇ, ਗ੍ਰਹਿਸਤੀ ਆਪਣੀ ਜਗ੍ਹਾ ਹੈ, ਬੱਚੇ ਆਪਣੀ ਜਗ੍ਹਾ ਨੇ, ਪਤਨੀ ਦੀ ਆਪਣੀ ਸਪੇਸ ਹੈ, ਪਤੀ ਪਤਨੀ ਦੀ ਇੱਕ ਦੂਜੇ ਦੀ ਆਪਣੀ ਸਪੇਸ ਹੈ। ਹੁਣ ਜੇ ਅਸੀਂ ਸਾਰਾ ਕੁਛ ਛੱਡ ਕੇ ਸਿਰਫ ਜੀ ਮੇਰਾ ਤਾਂ ਬੰਦਾ ਹੀ ਪਰਮਾਤਮਾ ਪਰਮੇਸ਼ਰ ਹੈ, ਜਾਂ ਆਪੇ ਕਹੀਏ ਕਿ ਬਸ ਮੇਰੀ ਤਾਂ ਜਨਾਨੀ ਮੈਨੂੰ ਮਿਲ ਗਈ ਅਤੇ ਹੁਣ ਇਸ ਤੋਂ ਇਲਾਵਾ ਮੇਰਾ ਕੁਛ ਨਹੀਂ ਹੈ, ਜਾਂ ਸਿਰਫ ਅਤੇ ਸਿਰਫ ਮੇਰੇ ਮਾਂ ਪਿਓ ਹੀ ਮੇਰੇ ਲਈ ਸਭ ਕੁਛ ਨੇ, ਜਾਂ ਸਿਰਫ ਬਸ ਜੀ ਬਸ ਬੱਚਾ ਹੋ ਗਿਆ ਅਤੇ ਮੇਰਾ ਬੱਚਾ ਹੀ ਮੇਰੇ ਲਈ ਸਭ ਕੁਛ ਹੈ, ਇੱਦਾਂ ਨਹੀਂ ਹੈ। ਹਰ ਰਿਸ਼ਤੇ ਦੀ ਆਪਣੀ ਇੱਕ ਸਪੇਸ ਹੈ, ਆਪਣੀ ਇੱਕ ਜਗ੍ਹਾ ਹੈ। ਤਾਂ ਉਸ ਰਿਸ਼ਤੇ ਨੂੰ ਉਸ ਜਗ੍ਹਾ 'ਤੇ ਰੱਖਣਾ ਅਤੇ ਉਸ ਨੂੰ ਓਨਾ ਟਾਈਮ ਦੇਣਾ ਜਾਂ ਉਸਨੂੰ ਓਨੀ ਐਨਰਜੀ ਦੇਣਾ ਜਾਂ ਉਸਨੂੰ ਓਨੀ ਇਮਾਨਦਾਰੀ ਨਾਲ ਨਿਭਾਉਣਾ, ਇਹ ਸਾਡੇ ਹੱਥ 'ਚ ਹੈ, ਇਹ ਸਾਡੇ ਹੱਥ 'ਚ ਹੈ। ਅਸੀਂ ਹੀ ਹਾਂ ਜੋ ਰਿਸ਼ਤੇ ਖਰਾਬ ਕਰਨ ਲਈ ਜ਼ਿੰਮੇਵਾਰ ਹਾਂ। ਕੋਈ ਨਹੀਂ ਹੈ, ਕੋਈ ਪਾਗਲ ਨਹੀਂ, ਕੋਈ ਸਿੰਗ ਲਾ ਕੇ ਨਹੀਂ ਬੈਠਾ ਕਿ ਤੁਹਾਡੇ 'ਚ ਟੱਕਰਾਂ ਮਾਰਨ ਨੂੰ ਤਿਆਰ ਹੈ ਨਾ।
ਹਰ ਚੀਜ਼ ਦੀ, ਹਰ ਗਲਤੀ ਦੀ, ਹਰ ਤਰ੍ਹਾਂ ਦੀ ਜੋ ਪਰੇਸ਼ਾਨੀ ਤੁਸੀਂ ਸਹੇੜੀ ਆ, ਉਹਦੀ ਜ਼ਿੰਮੇਵਾਰੀ ਲੈਣ ਲਈ ਹਿੰਮਤ ਰੱਖਿਆ ਕਰੋ। ਅਸੀਂ ਕੀ ਕਰਦੇ ਹਾਂ ਕਿ ਜਦੋਂ ਤੇ ਕੋਈ ਗਲਤੀ ਹੋ ਗਈ ਉਹਦੀ ਵਜ੍ਹਾ ਨਾਲ, ਜਦੋਂ ਕੋਈ ਚੰਗਾ ਹੋ ਗਿਆ ਮੇਰੀ ਵਜ੍ਹਾ ਨਾਲ। ਵਾਹ, ਇਹ ਨਾ ਇਨਸਾਨ ਦੀ ਇੱਕ ਬੜੀ ਆਦਤ ਹੀ ਹੈ, ਚੰਗੀ ਕਹਿ ਲਓ ਮਾੜੀ ਕਹਿ ਲਓ। ਬਸ ਇਹ ਜ਼ਰੂਰ ਹੈ ਕਿ ਜਿੱਦਾਂ ਕਿ ਇੱਕ ਤੁਹਾਨੂੰ ਇੱਕ ਸਿੰਪਲ ਜਿਹੀ ਗੱਲ ਦੱਸਦੀ ਹਾਂ, ਨਿਆਣਾ ਏ, ਮੁੰਡਾ ਏ, ਕੁੜੀ ਹੈ, ਚੰਗੇ ਨਿਕਲੇ ਤਾਂ ਪਿਓ ਦੇ ਖਾਨਦਾਨ ਦੇ, ਮਾੜੇ ਨਿਕਲੇ ਤਾਂ ਮਾਂ ਦੇ। ਮਾਂ ਹੀ ਨਹੀਂ ਸਿੱਖਿਆ ਨਹੀਂ ਦਿੱਤੀ ਮਾਂ ਨੇ, ਐਂ ਜੀ ਉਹ ਜੀ। ਦੇਖੋ ਇਹ ਇਹ ਇੱਕ ਗਲਤ ਗੱਲ ਆ, ਹੈ ਨਾ। ਦੋ ਖਾਨਦਾਨ ਮਿਲਦੇ ਆ, ਦੋ ਦੋ ਮਤਲਬ ਕਿ ਇੱਕ ਕਿਤੋਂ ਕੋਈ ਕਿਤੋਂ ਕੁਦਰਤ ਮਿਲਾਉਂਦੀ ਆ, ਉੱਥੋਂ ਇੱਕ ਜੀਵ ਪੈਦਾ ਹੁੰਦਾ ਏ, ਉਹਦੇ ਉੱਤੇ ਉਹਦੇ ਨਾਨਕਿਆਂ ਦਾ, ਦਾਦਕਿਆਂ ਦਾ, ਦੋਨਾਂ ਦਾ ਪ੍ਰਭਾਵ ਹੁੰਦਾ ਬੱਚੇ 'ਤੇ। ਜ਼ਿਆਦਾ ਪ੍ਰਭਾਵ, ਸਭ ਤੋਂ ਜ਼ਿਆਦਾ ਪ੍ਰਭਾਵ ਉਸ ਪੈਦਾ ਕਰਨ ਵਾਲੇ ਦੇ ਦਿੱਤੇ ਹੋਏ ਕਿਸਮਤ ਨਾਲ ਹੈ। ਸੱਚ ਜਾਣੋ, ਲੈਣ ਦੇਣੀ ਹੈ ਜ਼ਿੰਦਗੀ ਜਾਂ ਜੋ ਸਾਡੇ ਮੂਹਰੇ ਆਉਂਦਾ ਹੈ, ਸਾਡਾ ਪੇਟ ਹੈ ਜੋ ਸਾਡੇ ਮੂਹਰੇ ਆ ਕੇ ਸਾਡੀ ਔਲਾਦ ਬਣ ਕੇ ਸਾਡੇ ਮੂਹਰੇ ਖੜ੍ਹਾ ਹੋ ਜਾਂਦਾ। ਚਲੋ ਆਪਾਂ ਗੱਲ ਕਰ ਰਹੇ ਸੀ ਜ਼ਿੰਮੇਵਾਰੀਆਂ ਦੀ, ਕਦੇ ਫਿਰ ਔਲਾਦ 'ਤੇ ਡਿਸਕਸ਼ਨ ਕਰ ਲਵਾਂਗੇ। ਹਾਂ, ਮੈਂ ਕਹਿ ਰਹੀ ਸੀ ਕਿ ਆਪਣੇ ਆਪ ਨੂੰ ਟਾਈਮ ਦੇਣਾ ਬਹੁਤ ਜ਼ਰੂਰੀ ਹੈ। ਹੁਣ ਆਪਣੇ ਆਪ ਨੂੰ ਟਾਈਮ ਕਿੱਦਾਂ ਦੇ ਸਕਦੇ ਹਾਂ? ਜੇ ਤੁਸੀਂ ਆਪਣੇ ਲਈ ਦਿਨ ਵਿੱਚ ਇੱਕ ਘੰਟਾ ਨਹੀਂ ਕੱਢ ਸਕਦੇ, ਕੀ ਹੁੰਦਾ ਹੈ ਕਿ ਰੂਟੀਨ ਬਣ ਗਈ ਹੈ, ਸਵੇਰੇ ਉੱਠੇ ਹਾਂ, ਆਹ ਕੀਤਾ, ਆਹ ਕੀਤਾ, ਆਹ ਕੀਤਾ, ਉਸ ਤੋਂ ਬਾਅਦ ਆਹ ਕੀਤਾ, ਫਿਰ ਉਸ ਤੋਂ ਬਾਅਦ ਦਸ ਕੁ ਮਿੰਟ ਪੰਦਰਾਂ ਮਿੰਟ ਪੈ ਗਏ, ਬਸ ਜੀ। ਕਈ ਲੋਕਾਂ ਦੀ ਤਾਂ ਗੱਲ ਇੱਦਾਂ ਸੁਣਨ ਨੂੰ ਮਿਲਦੀ ਆ, ਸਿਰ ਖੁਰਕਣ ਨੂੰ ਵਿਹਲ ਨਹੀਂ ਹੈ। ਲਓ ਦੱਸੋ, ਗੱਲ ਇੱਕ ਗੱਲ ਹੀ ਹੈ ਵੈਸੇ, ਪਰ ਦੇਖਿਆ ਜਾਵੇ ਇਹਦਾ ਮਤਲਬ ਇਹ ਹੈ ਕਿ ਉਹ ਜਦੋਂ ਇੱਕ ਕੰਮ 'ਚੋਂ ਨਿਕਲਦੇ ਆ ਨਾ, ਤਾਂ ਦੂਜਾ ਕੰਮ ਉਹਨਾਂ ਦੇ ਦਿਮਾਗ 'ਚ ਘਰ ਕਰ ਚੁੱਕਾ ਹੁੰਦਾ ਹੈ ਕਿ ਇਸ ਤੋਂ ਬਾਅਦ ਆਹ ਕਰਨਾ। ਜਦੋਂ ਉਹ ਕਰ ਲੈਂਦੇ ਆ ਤਾਂ ਤੀਜਾ ਕੰਮ ਉਹਨਾਂ ਦੇ ਦਿਮਾਗ 'ਚ ਘਰ ਕਰ ਚੁੱਕਾ ਹੁੰਦਾ। ਕੰਮ ਕਰਨੇ ਚੰਗੀ ਗੱਲ ਹੈ, ਜਿੱਦਾਂ ਆਪਾਂ ਕੱਲ੍ਹ ਕੀਤੀ ਗੱਲ, ਕੰਮ ਸਾਡਾ ਕਰਮ ਹੈ, ਸਾਡਾ ਧਰਮ ਹੈ। ਪਰ ਪਰ ਸਿਰਫ ਤੇ ਸਿਰਫ ਕੰਮ ਕਰਨ ਥੋੜ੍ਹਾ ਹੀ ਆਏ ਹਾਂ ਅਸੀਂ। ਆਪਣੇ ਆਪ ਨੂੰ ਖੁਸ਼ ਰੱਖਣਾ, ਇੰਜੋਏ ਕਰਨਾ, ਆਪਣੇ ਆਪ ਦੇ ਲਈ ਟਾਈਮ ਕੱਢਣਾ, ਆਪਣੀ ਮਨ ਦੀ ਸ਼ਾਂਤੀ ਦੇ ਲਈ ਆਪਣੇ ਮਨ ਨੂੰ ਟਾਈਮ ਦੇਣਾ, ਸਟੇਬਿਲਟੀ ਦੇਣਾ, ਇਹ ਜ਼ਿਆਦਾ ਜ਼ਰੂਰੀ ਆ। ਇਹ ਕਿੱਦਾਂ ਦੇ ਸਕਦੇ ਹਾਂ ਅਸੀਂ? ਦੇਖੋ, ਵਧੀਆ ਗੱਲ ਹੈ, ਭਾਵੇਂ ਤੁਹਾਨੂੰ ਚੰਗੀ ਲੱਗੇ ਭਾਵੇਂ ਮਾੜੀ, ਸੌਣ ਤੋਂ ਪਹਿਲਾਂ ਦੋ ਗਾਣੇ ਜ਼ਰੂਰ ਸੁਣਿਆ ਕਰੋ, ਮਿਊਜ਼ਿਕ ਜ਼ਰੂਰ ਸੁਣਿਆ ਕਰੋ। ਮਿਊਜ਼ਿਕ ਤੁਹਾਡੇ ਮਨ ਦੀਆਂ ਤਰੰਗਾਂ ਨੂੰ ਇੱਕ ਬੜੀ ਵਧੀਆ ਐਨਰਜੀ ਨਾਲ ਭਰ ਦਿੰਦਾ। ਕਿਉਂ ਨਹੀਂ ਸੁਣਨਾ ਦੱਸੋ, ਹੈ ਨਾ? ਜਦੋਂ ਤੁਸੀਂ ਘਰ ਵਿੱਚ ਕੋਈ ਕੰਮ ਕਰ ਰਹੇ ਹੋ, ਹਲਕਾ ਜਿਹਾ ਮਿਊਜ਼ਿਕ ਲਗਾਓ ਆਪਣੇ ਕੋਲ, ਲੈ ਪਤਾ ਨਹੀਂ ਲੱਗਣਾ ਕੰਮ ਕਿੱਦਾਂ ਹੋ ਗਿਆ। ਸੱਚੀ ਗੱਲ ਹੈ ਇਹ। ਪੁਰਾਣੇ ਸੌਂਗ ਸੁਣਨੇ, ਨਵੇਂ ਸੌਂਗ ਸੁਣਨੇ, ਕੋਈ ਨਵਾਂ ਗਾਣਾ ਆਇਆ, ਬੱਚਿਆਂ ਨੇ ਦੱਸਿਆ, ਲੈ ਆਹ ਕੀ ਤੁਸੀਂ ਲਾਇਆ, ਆਹ ਕੀ ਲਾਇਆ ਨਹੀਂ ਹੈ। ਤੁਸੀਂ ਦੇਖੋ, ਮਹਿਸੂਸ ਕਰੋ ਉਸ ਚੀਜ਼ ਨੂੰ। ਹੌਲੀ ਆਵਾਜ਼ 'ਚ ਸੁਣਨਾ ਹੌਲੀ 'ਚ ਸੁਣੋ, ਜ਼ਿਆਦਾ ਆਵਾਜ਼ 'ਚ ਸੁਣਨਾ, ਦੁਨੀਆ ਦੇ ਨਾਲ ਚੱਲੋ। ਹਾਂ, ਥੋੜ੍ਹੀ ਦੇਰ ਲਈ ਇਕੱਲੇ ਬੈਠ ਕੇ ਸੋਚੋ, ਕੀ ਕਰ ਰਹੇ ਹਾਂ ਅਸੀਂ, ਕਿਉਂ ਕਰ ਰਹੇ ਹਾਂ ਅਸੀਂ, ਮੇਰਾ ਸਰੀਰ ਠੀਕ ਹੈ, ਬਿਲਕੁਲ ਠੀਕ ਹੈ ਮੇਰਾ ਸਰੀਰ, ਅਤੇ ਮੈਂ ਆਪਣੇ ਪਰਿਵਾਰ ਲਈ ਚੰਗੇ ਕੰਮ, ਚੰਗੇ ਫਰਜ਼ ਅਨੁਸਾਰ ਸਾਰਾ ਕੁਛ ਨਿਭਾ ਰਹੇ ਹਾਂ। ਕੋਈ ਡਿਊਟੀ ਕਰ ਰਿਹਾ, ਕੋਈ ਨੌਕਰੀ ਕਰ ਰਿਹਾ, ਕੋਈ ਘਰ 'ਚ ਕੰਮ ਕਰ ਰਿਹਾ, ਕੋਈ ਬੱਚਿਆਂ ਦੀ ਦੇਖਭਾਲ ਕਰ ਰਿਹਾ, ਕੋਈ ਬਜ਼ੁਰਗਾਂ ਦੀ ਦੇਖਭਾਲ ਕਰ ਰਿਹਾ, ਹਰ ਕੋਈ ਆਪਣੀ ਡਿਊਟੀ ਨਿਭਾ ਰਿਹਾ। ਪਰ ਡਿਊਟੀ ਉਹ ਬਾਅਦ 'ਚ ਹੀ ਹੈ ਜੇ ਅਸੀਂ ਠੀਕ ਹਾਂ। ਅਸੀਂ ਕਦੋਂ ਠੀਕ ਹਾਂ? ਜੇ ਸਾਡਾ ਮਨ ਖੁਸ਼ ਹੈ। ਮਨ ਕਦੋਂ ਖੁਸ਼ ਹੈ? ਜਦੋਂ ਸਾਡੇ ਮਨ ਦੀਆਂ ਹੁੰਦੀਆਂ ਨੇ। ਅਤੇ ਆਪਣੇ ਮਨ ਦੀਆਂ ਜ਼ਰੂਰ ਕਰਨੀਆਂ ਨੇ, ਭਾਵੇਂ ਥੋੜ੍ਹੀਆਂ ਹੀ ਕਰੋ, ਕਰਨੀਆਂ ਜ਼ਰੂਰ ਨੇ, ਠੀਕ ਹੈ। ਚਲੋ ਅੱਜ ਆਪਾਂ ਗੱਲ ਕਰ ਰਹੇ ਹਾਂ ਜੀ ਐਤਵਾਰ ਦੀ, ਦੋ ਮਾਰਚ, ਦੋ ਮਾਰਚ ਔਰ ਚਾਨਣ ਪੱਖ ਹੈ, ਤੀਜ ਦੀ ਤਿਥੀ ਹੈ। ਰਾਤ ਨੂੰ ਨੌ ਵਜੇ ਤੱਕ ਤੀਜ ਦੀ ਤਿਥੀ ਰਹੇਗੀ ਔਰ ਉੱਤਰਾ ਭਾਦਰਾਪਦ ਨਕਸ਼ਤਰ ਸਵੇਰੇ ਨੌ ਵਜੇ, ਉਸ ਤੋਂ ਬਾਅਦ ਰੇਵਤੀ ਨਕਸ਼ਤਰ ਨੌ ਵਜੇ ਤੋਂ ਬਾਅਦ ਜਨਮ ਲੈਣ ਵਾਲੇ ਬੱਚੇ ਨੂੰ ਗੰਢ ਮੂਲ ਦੀ ਪੂਜਾ ਲੱਗਣ ਵਾਲੀ ਆ। ਸ਼ੁਭ ਯੋਗ ਰਹੇਗਾ, ਪੰਚਕ ਸਮਾਪਤ ਹੋ ਜਾਏਗੀ ਸਵੇਰੇ ਤੜਕੇ ਤੇ ਸ਼ਨੀ ਪੂਰਬ ਭਾਦਰਾਪਦ ਨਕਸ਼ਤਰ 'ਚ ਤਿੰਨ ਤਿੰਨ ਤੋਂ ਛੇ, ਛੇ ਯਾਨੀ ਸ਼ਾਮ ਨੂੰ ਛੇ ਵੱਜ ਕੇ ਚਾਰ ਮਿੰਟ 'ਤੇ ਤੇ ਰਾਜਮਾ ਰਜਮਾਨ ਦਾ ਮਹੀਨਾ ਜੋ ਹੈ ਸ਼ੁਰੂ ਹੋ ਜਾਏਗਾ। ਅਤੇ ਗੱਲ ਕਰੀਏ ਆਪਾਂ ਅਗਰ ਸ਼ੁੱਕਰ ਵੱਕਰੀ, ਸ਼ੁੱਕਰ ਵੱਕਰੀ ਹੋ ਗਏ ਆ ਕੱਲ੍ਹ ਦੇ, ਅਤੇ ਜੇ ਦੇਖੀਏ ਤਾਂ ਗੰਢ ਮੂਲ ਨੌ ਵਜੇ ਆਰੰਭ ਹੋ ਹੀ ਜਾਣੇ ਆ। ਸਿਤਾਰਿਆਂ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ ਹਰ ਚੀਜ਼, ਹਰ ਚੀਜ਼, ਹਰ ਗ੍ਰਹਿ ਸਾਡੇ 'ਤੇ ਪ੍ਰਭਾਵ ਤਾਂ ਪਾਉਂਦਾ ਏ, ਉਹ ਅਲੱਗ ਗੱਲ ਹੈ, ਨੈਗੇਟਿਵ ਪਾ ਰਿਹਾ, ਪੋਜ਼ੀਟਿਵ ਪਾ ਰਿਹਾ। ਕਿਸੇ ਨੇ ਬੜੀ ਵਧੀਆ ਇੱਕ ਗੱਲ ਕੀਤੀ ਸੀ, ਕਹਿੰਦੇ ਲੈ ਭਾਈ ਗ੍ਰਹਿਾਂ ਨੂੰ ਕਿਹੜਾ ਛੇੜਦਾ, ਗ੍ਰਹਿਾਂ ਨੂੰ ਛੇੜਦਾ ਨਹੀਂ, ਗ੍ਰਹਿ ਛਿੜ ਜਾਂਦੇ ਆ। ਕਿੱਦਾਂ ਛਿੜਦੇ ਆ ਦੱਸਦੀ ਆ, ਥੋੜ੍ਹੀ ਜਿਹੀ ਸੁਣੋ ਗੱਲ, ਪ੍ਰੋਗਰਾਮ ਦੇ ਅਖੀਰ 'ਚ ਦੱਸੂਗੀ, ਚਲੋ ਕੋਈ ਨਹੀਂ, ਠੀਕ ਹੈ। ਅਤੇ ਛਿੜ ਕਿੱਦਾਂ ਜਾਂਦੇ ਆ ਇਹ ਤਾਂ ਤੁਹਾਨੂੰ ਪਤਾ ਨਹੀਂ ਹੈ ਤਾਂ ਪਤਾ ਚਲੋ ਲੱਗ ਜਾਏਗਾ, ਪਰ ਜਿਹੜੀ ਤੁਸੀਂ ਸੁਣਦੇ ਹੋ ਨਾ ਵੀਡੀਓ ਅਤੇ ਉਹਦੇ 'ਤੇ ਕਮੈਂਟ ਕਰਦੇ ਹੋ, ਬੜਾ ਵਧੀਆ ਲੱਗਦਾ ਹੈ ਕਿ ਟਾਈਮ ਕੱਢ ਕੇ, ਟਾਈਮ ਟਾਈਮ ਬਹੁਤ ਕੀਮਤੀ ਹੈ, ਹੈ ਨਾ, ਟਾਈਮ ਕੱਢ ਕੇ ਸੁਣਨਾ, ਬਹੁਤ ਧਿਆਨ ਨਾਲ ਸੁਣਨਾ ਅਤੇ ਉਸ ਤੋਂ ਬਾਅਦ ਟਾਈਮ ਕੱਢ ਕੇ ਕਮੈਂਟ ਵੀ ਕਰਨਾ। ਦੇਖੋ ਜਿੰਨਾ ਵੀ ਧੰਨਵਾਦ ਕਰ ਸਕਾਂ ਮੈਂ ਤੁਹਾਡਾ ਉਨਾ ਹੀ ਥੋੜ੍ਹਾ ਹੈ, ਕਿਉਂਕਿ ਕਦਰ ਕਰਨੀ ਚਾਹੀਦੀ ਹੈ, ਕਦਰ ਕਰਨੀ ਚਾਹੀਦੀ ਹੈ। ਮੈਂ ਬੜੀ ਕਦਰ ਕਰਦੀ ਹਾਂ ਤੁਹਾਡੀ, ਸੱਚੀ ਗੱਲ ਆ, ਹੈ ਨਾ। ਚਲੋ ਅੱਜ ਦੋ ਮਾਰਚ ਹੋ ਗਈ ਆ, ਆਪਾਂ ਗੱਲ ਕਰ ਰਹੇ ਸੀ ਕਿ ਤੀਜ ਦੀ, ਸ਼ੁਕਲ ਮਹੀਨੇ ਦੇ ਫੱਗਣ ਮਹੀਨੇ ਦੀ ਤੀਜ ਦੀ ਤਿਥੀ ਹੈ, ਉੱਤਰਾ ਭਾਦਰਾਪਦ ਨਕਸ਼ਤਰ ਤੋਂ ਬਾਅਦ ਰੇਵਤੀ ਨਕਸ਼ਤਰ ਚੱਲ ਪੈਣਾ, ਇਹ ਗੱਲ ਕਰਦੇ ਸੀ ਆਪਾਂ। ਅਤੇ ਚੰਦਰ ਰਾਹੂ ਦਾ ਯੋਗ ਜੋ ਹੈ ਇਹ ਬਣਿਆ ਹੀ ਹੋਇਆ ਹੈ ਹਜੇ, ਕੱਲ੍ਹ ਸਵੇਰੇ ਤੱਕ ਬਣੇਗਾ ਚੰਦਰ ਰਾਹੂ ਦਾ ਯੋਗ ਅਤੇ ਉਸ ਤੋਂ ਬਾਅਦ ਚੰਦਰਮਾ ਮੇਸ਼ ਰਾਸ਼ੀ 'ਚ ਚਲਾ ਜਾਏਗਾ। ਚਲੋ ਕੀ ਪ੍ਰਭਾਵ ਪਵੇਗਾ ਚਾਰ ਗ੍ਰਹਿਾਂ ਦਾ, ਇਸ ਬਾਰੇ ਆਪਾਂ ਜਾਣਦੇ ਹਾਂ। ਸਾਢੇ ਚਾਰ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਰਾਹੂ ਕਾਲ ਦਾ ਟਾਈਮ ਰਹੇਗਾ। ਸਭ ਤੋਂ ਪਹਿਲਾਂ ਐਰੀਜ਼ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਵੀ ਥੋੜ੍ਹੀ ਜਿਹੀ ਕਲਪਾਹਟ ਵਾਲਾ ਹੈ। ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ, ਥੋੜ੍ਹੀ ਜਿਹੀ ਸਕਿਨ ਪ੍ਰੋਬਲਮ ਹੋਈ, ਥੋੜ੍ਹੀ ਜਿਹੀ ਖਾਰਸ ਨੇ ਤੰਗ ਕੀਤਾ, ਮੌਸਮ ਬਦਲ ਰਿਹਾ, ਹੋ ਸਕਦਾ ਇਸ ਕਰਕੇ ਹੋਵੇ। ਤਾਂ ਕੀ ਕਰਨਾ ਤੁਸੀਂ, ਸ਼ਨੀ ਤੁਹਾਡੇ ਗਿਆਰ੍ਹਵੇਂ ਸਥਾਨ 'ਚ ਹੈ, ਤਾਂ ਐਤਵਾਰ ਦਾ ਦਿਨ ਹੈ, ਤਾਂ ਹੋ ਸਕੇ ਤਾਂ ਬਾਂਦਰਾਂ ਨੂੰ ਕੁਝ ਖਾਣਾ ਪਾ ਕੇ ਆਓ, ਰਿਲੈਕਸ ਮਿਲੇਗੀ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦਾ ਅੱਜ ਦਾ ਉਪਾਅ ਰਹੇਗਾ, ਇੱਕ ਤੇ ਭਾਵੇਂ ਸੰਡੇ ਆ, ਸੰਡੇ ਨੂੰ ਫਾਂਡੇ ਬਣਾਉਣ ਦੇ ਲਈ ਜ਼ਰੂਰੀ ਥੋੜ੍ਹਾ ਹੀ ਹੈ ਕਿ ਸਿਰਫ ਆਰਾਮ ਕੀਤਾ ਜਾਵੇ, ਛੋਟੇ-ਮੋਟੇ ਕੰਮਾਂ ਨਾਲ ਪਰਿਵਾਰ ਵਿੱਚ ਸਾਥ ਵੀ ਦੇਣਾ ਚਾਹੀਦਾ। ਅਗਰ ਪਰਿਵਾਰ ਨੂੰ ਤੁਹਾਡੀ ਜ਼ਰੂਰਤ ਹੈ, ਕਿਤੇ ਜਾਣਾ ਚਾਹੁੰਦੇ ਆ ਤਾਂ ਜ਼ਰੂਰ ਘੁੰਮ ਫਿਰ ਕੇ ਆਓ, ਕਿਤੇ ਮੂਵੀ ਵਗੈਰਾ ਦੇਖ ਆਓ, ਵਧੀਆ ਰਹੇਗਾ। ਸ਼ੁੱਕਰ ਚੰਦਰ ਨਾਲ ਹੈ, ਮਨ ਦੀ ਚੰਚਲਤਾ 'ਤੇ ਥੋੜ੍ਹਾ ਜਿਹਾ ਕੰਟਰੋਲ ਰੱਖੋਗੇ ਤਾਂ ਹੋਰ ਅੱਛਾ ਦਿਨ ਜਾ ਸਕਦਾ ਹੈ।
ਜੈਮਿਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲਈ ਖਰਚੇ ਵਾਧੂ ਹੋ ਰਹੇ ਆ, ਗੁੱਸਾ ਵਾਧੂ ਆ ਰਿਹਾ, ਲੱਤ 'ਚ ਦਰਦ ਹੋ ਰਿਹਾ, ਤਾਂ ਜ਼ਰੂਰ ਅੱਜ ਤੁਸੀਂ ਕੀੜਿਆਂ ਨੂੰ ਸ਼ੱਕਰ ਆਟਾ ਪਾ ਦੇਣਾ, ਕਿਉਂਕਿ ਸੂਰਜ ਸ਼ਨੀ ਦੀ ਜੁੱਤੀ ਹੈ। ਸਤਨਾਜਾ ਜਾਂ ਤਿਲ ਝੋਲੀ ਵੀ ਤੁਸੀਂ ਪਾ ਸਕਦੇ ਹੋ ਕੀੜਿਆਂ ਦੇ ਪਾਉਣ ਤੇ, ਵਧੀਆ ਦਿਨ ਜਾਏਗਾ। ਹਾਂ, ਸਵੇਰੇ ਉੱਠ ਕੇ ਪਾਣੀ ਦੀ ਕੁਰਲੀ ਕਰਨਾ, ਗੁੱਸੇ ਤੇ ਕੰਟਰੋਲ ਰੱਖਣਾ ਬਹੁਤ ਜ਼ਰੂਰੀ ਹੈ ਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਅੱਜ ਹਰੇ ਰੰਗ ਦਾ ਰੁਮਾਲ ਆਪਣੇ ਕੋਲ ਰੱਖ ਲਓ ਜਾਂ ਹਰੀ ਇਲਾਇਚੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ, ਬੁੱਧ ਸੂਰਜ ਦਾ ਮੇਲ ਹੋ ਜਾਏਗਾ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਬਣ ਸਕਦਾ ਪਰਿਵਾਰ ਨਾਲ, ਜਾਂ ਮੱਥਾ ਟੇਕਣ ਦੇ ਲਈ ਘਰ 'ਚ ਚਰਚਾ ਹੋ ਸਕਦੀ ਹੈ ਕਿ ਜਾਣਾ ਹੈ, ਮੱਥਾ ਟੇਕ ਕੇ ਆਉਣਾ। ਪਰਮਾਤਮਾ ਦਾ ਨਾਮ ਲੈਣਾ ਬੜੀ ਅੱਛੀ ਗੱਲ ਹੈ। ਜਾ ਰਹੇ ਹੋ ਤਾਂ ਨੌ ਘੁੱਟ ਪਾਣੀ ਦੇ ਵੀ ਪੀ ਲੈਣਾ ਤੇ ਆਪਣੇ ਕੋਲ ਚਾਂਦੀ ਲੈ ਕੇ ਜਾਣਾ। ਹਾਂ, ਵਾਹਨ ਜ਼ਰੂਰ ਧਿਆਨ ਨਾਲ ਚਲਾਉਣਾ ਹੈ, ਬਹੁਤ ਹੌਲੀ ਚਲਾਉਣਾ। ਵਾਹਨ ਦਾ ਵੀ ਨੁਕਸਾਨ ਹੋਏਗਾ, ਨਾਲ ਆਪਣਾ ਨੁਕਸਾਨ ਹੋ ਜਾਏਗਾ, ਫਾਇਦਾ ਕੀ ਆ? ਹੌਲੀ ਚੱਲੋ, ਆਰਾਮ ਨਾਲ ਚੱਲੋ। ਹਰ ਚੀਜ਼ ਦੇ ਲਈ ਦੁਨੀਆ 'ਚ ਵਾਰ-ਵਾਰ ਨਹੀਂ ਆਉਣਾ, ਰਿਲੈਕਸ ਨਾਲ, ਆਰਾਮ ਨਾਲ ਹਰ ਸਮੇਂ ਨੂੰ ਬਤੀਤ ਕਰਨਾ ਚਾਹੀਦਾ ਹੈ। ਪਿੰਕ ਰੰਗ ਤੁਹਾਡਾ ਅੱਜ ਸ਼ੁਭ ਰਹਿਣ ਵਾਲਾ ਤੇ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰਨਾ ਨਹੀਂ ਭੁੱਲਣਾ। ਲਿਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੇ ਥੋੜ੍ਹੇ ਸਿਤਾਰੇ ਪੇਟ ਖਰਾਬ, ਦੰਦਾਂ ਦੀ ਪ੍ਰੋਬਲਮ ਕਹਿ ਸਕਦੇ ਹਾਂ ਆਪਾਂ ਕਿ ਸਿਹਤ ਲਈ ਥੋੜ੍ਹੇ ਢਿੱਲੇ ਚੱਲਦੇ ਪਏ ਆ, ਤਾਂ ਸਿਹਤ ਸੰਭਾਲਣੀ ਜ਼ਿਆਦਾ ਜ਼ਰੂਰੀ ਹੈ। ਇਹ ਨਹੀਂ ਹੈ ਕਿ ਪੈ ਕੇ ਆਰਾਮ ਕਰਕੇ ਹੀ ਸਿਹਤ ਸੰਭਾਲੀ ਜਾਂਦੀ ਹੈ, ਥੋੜ੍ਹੀ ਜਿਹੀ ਸੈਰ ਵੀ ਕਰੋ, ਥੋੜ੍ਹੀ ਜਿਹੀ ਐਨਰਜੀ ਦਿਓ ਆਪਣੇ ਆਪ ਨੂੰ, ਜਲਦੀ ਉੱਠੋ, ਸੂਰਜ ਦੇ ਦਰਸ਼ਨ ਕਰ ਲਓ ਕਿ ਕਿਰਪਾ ਤੇਰੀ ਬਈ, ਆਸ਼ੀਰਵਾਦ ਹੈ, ਤੂੰ ਹੀ ਤੇ ਐਨਰਜੀ ਦੇਣੀ ਹੈ, ਤੇਰੇ ਕਰਕੇ ਤੇ ਅਸੀਂ ਸਾਨੂੰ ਇਹ ਜੋ ਹੱਡੀਆਂ ਜੋੜਾਂ ਦਾ ਕਾਰਕ ਤੁਹਾਨੂੰ ਮੰਨਿਆ ਗਿਆ। ਚਾਰ ਦਿਨ ਨਾ ਆਓ ਤੇ ਉਹਦੀ ਅਹਿਮੀਅਤ ਪਤਾ ਲੱਗਦੀ ਹੈ, ਪਰ ਨਹੀਂ ਰੋਜ਼ ਆ ਰਿਹਾ ਤੇ ਅਹਿਮੀਅਤ ਉਦੋਂ ਵੀ ਤੇ ਆਪਾਂ ਨੂੰ ਪਤਾ ਹੋਣੀ ਚਾਹੀਦੀ ਹੈ। ਨਾਲ ਤਾਂਬੇ ਦੇ ਗਲਾਸ 'ਚ ਪਾਣੀ ਪੀਣਾ ਹੈ। ਵਰਗੋ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਅੱਜ ਦਿਨ ਅੱਛਾ ਜਾਏਗਾ, ਬੁੱਧ ਦਾ ਨਕਸ਼ਤਰ ਚੱਲੇਗਾ, ਵਧੀਆ ਹੈ, ਸਿਤਾਰੇ ਤੁਹਾਡੇ ਚੰਗੇ ਆ, ਕੰਮਕਾਰ ਦੀ ਸਥਿਤੀ ਵੀ ਠੀਕ ਹੈ ਔਰ ਥੋੜ੍ਹੇ ਜਿਹੇ ਬਿਜ਼ੀ ਰਹੋਗੇ ਤੁਸੀਂ, ਪਰਿਵਾਰ ਵੀ ਬਿਜ਼ੀ ਰਹੇਗਾ ਤੇ ਪਰਿਵਾਰ ਨਾਲ ਬੈਠ ਕੇ ਖਾਣਾ ਜ਼ਰੂਰ ਖਾਣਾ ਹੈ। ਵਿਦੇਸ਼ ਤੋਂ ਪੈਸਾ ਆ ਰਿਹਾ ਹੈ ਜਾਂ ਆ ਸਕਦਾ ਹੈ, ਵਿਦੇਸ਼ 'ਚੋਂ ਤੁਸੀਂ ਤਾਂ ਕੰਮਕਾਰ ਬਦਲਣ ਲਈ ਵੀ ਸਮਾਂ ਬਿਹਤਰ ਰਿਜ਼ਲਟ ਦੇਵੇਗਾ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਤੁਲਾ ਰਾਸ਼ੀ ਵਾਲਿਆਂ ਨੂੰ ਵੀ ਥੋੜ੍ਹਾ ਜਿਹਾ ਐਲੀਗੇਸ਼ਨ ਤੋਹਮਤ ਤੋਂ ਬਚਣਾ ਹੈ। ਕੰਮਕਾਰ ਦੀ ਭੱਜ ਨੱਠ ਭਾਵੇਂ ਰਹੇਗੀ, ਗੱਲਾਂ ਬਾਤਾਂ ਜ਼ਿਆਦਾ ਰਹਿਣਗੀਆਂ, ਫੋਨ ਤੇ ਜ਼ਿਆਦਾ ਟਾਈਮ ਤੁਹਾਡਾ ਸਪੈਂਡ ਹੋਏਗਾ। ਕਹੋਗੇ ਕਿ ਬਿਜ਼ਨਸ ਕੰਮਕਾਰ ਦੀ ਗੱਲ ਕਰ ਰਹੇ ਹਾਂ, ਪਰ ਵਾਧੂ ਗੱਲਾਂ ਦੇ ਨਾਲ ਸਿਰ ਦਰਦ ਹੋ ਸਕਦਾ, ਥੋੜ੍ਹਾ ਧਿਆਨ ਰੱਖੋ। ਜਿੰਨੀ ਗੱਲ ਸ਼ਾਰਟ ਵਿੱਚ ਕੰਮ ਦੀ ਕੀਤੀ ਜਾਵੇ ਓਨੀ ਚੰਗੀ ਹੈ। ਖਰਚਿਆਂ ਤੇ ਥੋੜ੍ਹਾ ਤੁਹਾਨੂੰ ਕੰਟਰੋਲ ਰੱਖਣਾ ਹੀ ਪੈਣਾ, ਨਹੀਂ ਤੇ ਆਰਥਿਕ ਸਥਿਤੀ ਡਾਵਾਂਡੋਲ ਹੋ ਜਾਏਗੀ। ਛੇਵੇਂ ਚੰਦਰ ਬਿਰਾਜਮਾਨ ਹੈ। ਚਲੋ ਕੀ ਕਰਨਾ ਅੱਜ ਤੁਸੀਂ ਇੱਕ ਦੁੱਧ ਦਾ ਪੈਕੇਟ ਲੈ ਕੇ ਮੰਦਰ ਰੱਖ ਸਕਦੇ ਹੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਨਕਸ਼ਤਰ ਮਿੱਤਰ ਨਹੀਂ ਹੈ, ਥੋੜ੍ਹੀ ਜਿਹੀ ਉਦਾਸੀ, ਥੋੜ੍ਹੀ ਜਿਹੀ ਸੁਸਤੀ ਪਈ ਰਹਿ ਸਕਦੀ ਹੈ, ਸਰੀਰ ਨੂੰ ਲੇਜ਼ੀਪਨ ਜਿਹਾ ਰਹੇਗਾ। ਕੰਮ ਕਾਰ ਨੂੰ ਕੱਲ੍ਹ ਤੇ ਨਹੀਂ ਟਾਲਣਾ ਚਾਹੀਦਾ ਤੁਹਾਨੂੰ ਕਿਸੇ ਨੂੰ ਵੀ, ਉਹ ਜ਼ਰੂਰ ਕਰ ਲਓ, ਭਾਵੇਂ ਘਰੇਲੂ ਹੈ ਤੇ ਭਾਵੇਂ ਕਿਤੇ ਜਾ ਕੇ ਕਿਸੇ ਨਾਲ ਕੋਈ ਤੁਸੀਂ ਕਿਤੇ ਕੋਈ ਲੋਕੇਸ਼ਨ ਦੇਖਣੀ ਹੈ ਜਾਂ ਕੁਛ ਵੀ ਕਰਨਾ ਹੈ, ਤਾਂ ਉਹਦੇ ਲਈ ਹਿੰਮਤ ਕਰੋ, ਤਾਂ ਹੀ ਕੰਮ ਅੱਗੇ ਵਧਣਗੇ, ਠੀਕ ਹੈ। ਹਾਂ, ਗੁੱਸੇ ਤੇ ਕੰਟਰੋਲ ਰੱਖੋ, ਗੱਲ ਗੱਲ ਤੇ ਬਹਿਸਬਾਜ਼ੀ ਪਰਿਵਾਰ 'ਚ ਨੁਕਸਾਨ ਕਰਾਏਗੀ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਧਨੂ ਰਾਸ਼ੀ ਵਾਲਿਆਂ ਦੇ ਲਈ ਜੋ ਨਕਸ਼ਤਰ ਚੱਲ ਰਿਹਾ ਉਸ ਦੇ ਮੁਤਾਬਕ ਠੀਕ ਠਾਕ ਜਿਹਾ ਹੀ ਹੈ, ਮਿਲੇ ਜੁਲੇ ਪ੍ਰਭਾਵ ਵਾਲਾ ਦਿਨ ਜਾਣ ਵਾਲਾ ਹੈ। ਬ੍ਰਹਿਸਪਤੀ ਦੀ ਐਨਰਜੀ ਠੀਕ ਹੈ, ਵਧੀਆ ਹੈ ਤੇ ਨਾਲ ਪਰਿਵਾਰਿਕ ਤੌਰ ਤੇ ਸ਼ਾਂਤੀ ਬਣੀ ਰਵੇ ਤਾਂ ਸਵੇਰ ਤੋਂ ਕੱਚੀ ਲੱਸੀ ਦਾ ਛਿੱਟਾ ਦੇ ਦੇਣਾ ਹੈ। ਬੁੱਧ ਦਾ ਨਕਸ਼ਤਰ ਜੋ ਹੈ ਉਹਨੂੰ ਸ਼ੁਭ ਕਰਨ ਦੇ ਲਈ ਤੁਲਸੀ ਵਾਲੇ ਤੁਲਸੀ ਦੇ ਪੱਤੇ ਦੇ ਸੇਵਨ ਕਰ ਲਓ, ਤੁਲਸੀ ਵਾਲੀ ਚਾਹ ਪੀ ਲਓ, ਵਧੀਆ ਗੱਲ ਆ। ਤਾਂ ਕੀ ਹੋਏਗਾ, ਸ਼ਨੀ ਬੁੱਧ ਦੀ ਯੁਤੀ ਬਣ ਜਾਏਗੀ ਤਾਂ ਤੁਹਾਨੂੰ ਸ਼ੁਭ ਪ੍ਰਭਾਵ ਦੇ ਜਾਏਗੀ। ਘਰ 'ਚ ਜੋ ਵੀ ਛੋਟੇ ਮੋਟੇ ਕੰਮ ਨੇ, ਦਰਵਾਜ਼ੇ ਅੜ ਰਹੇ ਨੇ, ਕੰਸਟਰਕਸ਼ਨ ਦਾ ਕੰਮ ਕਰਾਉਣਾ, ਉਹ ਜ਼ਰੂਰ ਠੀਕ ਕਰੋ। ਕੈਪਰੀਕੋਨ ਮਕਰ ਰਾਸ਼ੀ, ਮਕਰ ਰਾਸ਼ੀ ਦੇ ਲਈ ਜੋ ਸਿਤਾਰੇ ਚੱਲਦੇ ਆ, ਥੋੜੀ ਗਲੇ ਦੀ ਪ੍ਰੋਬਲਮ ਤੰਗ ਕਰੇਗੀ, ਨਜ਼ਲਾ ਜ਼ੁਕਾਮ ਛਿੱਕਾਂ ਤੰਗ ਕਰਨਗੀਆਂ। ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰੋ। ਸਿਹਤ ਨੂੰ ਕਦੇ ਮੋਢੇ 'ਚ ਦਰਦ ਹੋ ਰਿਹਾ ਤੁਹਾਡੇ, ਕਦੇ ਕੁਛ, ਯਾਨੀ ਸਿਹਤ ਲਈ ਸਿਤਾਰੇ ਦੇਖਿਆ ਜਾਵੇ ਤਾਂ ਤਕਰੀਬਨ ਤਕਰੀਬਨ ਸੱਤਰ ਪਰਸੈਂਟ ਲੋਕਾਂ ਦੇ ਡਾਊਨ ਚੱਲਦੇ ਪਏ ਆ। ਉਹ ਕਿਉਂ? ਇੱਕ ਤਾਂ ਸੂਰਜ ਸ਼ਨੀ ਦੀ ਯੁਤੀ ਹੈ, ਉੱਪਰ 'ਚ ਦੇਖੋ ਤੁਸੀਂ ਬੁੱਧ ਨੀਚ ਦਾ ਹੋ ਗਿਆ, ਬੁੱਧ ਸਾਡੇ ਦਿਮਾਗ ਮਨ ਦਾ ਕਾਰਕ, ਪਤਾ ਹੀ ਨਹੀਂ ਲੱਗਦਾ, ਮਹਿੰਗਾਈ ਇੰਨੀ ਵੱਧਦੀ ਜਾਂਦੀ ਹੈ, ਕਦੇ ਕੁਛ ਕਦੇ ਕੁਛ, ਇਹਦੇ ਤੇ ਚਰਚਾ ਕਰ ਕਰਕੇ ਕਿੱਦਾਂ ਕਿਵੇਂ ਹੋਏਗਾ, ਦਿਮਾਗ ਦੇ ਉਲਝੇਵੇਂ ਵਧੇ ਪਏ ਆ। ਰਿਲੈਕਸ ਕਰੋ, ਮੈਡੀਟੇਸ਼ਨ ਕਰੋ, ਤੁਸੀਂ ਕੁਛ ਨਹੀਂ ਬਦਲ ਸਕਦੇ, ਬਸ ਅਸੀਂ ਆਪਣੇ ਆਪ ਨੂੰ ਸਹੀ ਕਰਨਾ ਹੈ, ਠੀਕ ਹੈ। ਸਿਹਤ ਸਹੀ ਹੈ ਤਾਂ ਸਭ ਕੁਝ ਸਹੀ ਹੈ। ਅਕਿਊਰਸ ਯਾਨੀ ਕੁੰਭ ਰਾਸ਼ੀ, ਕੁੰਭ ਰਾਸ਼ੀ ਦੇ ਜੋ ਸਿਤਾਰੇ ਚੱਲਣਗੇ ਜੀ ਗ੍ਰਹਿਾਂ ਦੇ ਮੁਤਾਬਕ, ਜੇ ਦੇਖੀਏ ਤਾਂ ਤੁਹਾਡੇ ਵੀ ਸਿਰ 'ਚ ਦਰਦ, ਸਿਰ 'ਤੇ ਬੋਝ ਜਿਹਾ ਹੋਇਆ ਹੀ ਹੋਇਆ। ਚਲੋ ਧੰਨ ਬਿਜ਼ਨਸ ਕੰਮ ਕਰ ਲਈਏ, ਆਉਣ ਵਾਲਾ ਹਫਤਾ ਵੀ ਵਧੀਆ ਹੈ ਕਿਉਂਕਿ ਮੇਸ਼ ਰਾਸ਼ੀ 'ਚ ਜਾਏਗਾ ਚੰਦਰਮਾ ਤੇ ਉਸ ਤੋਂ ਬਾਅਦ ਬ੍ਰਿਖ ਰਾਸ਼ੀ ਵਿੱਚ ਜਾਏਗਾ। ਚੰਦਰ ਰਾਹੂ ਦੇ ਯੋਗ ਦੇ ਲਈ ਦਿਨ ਦੀ ਸ਼ੁਰੂਆਤ ਮਾਂ ਦੇ ਪੈਰੀਂ ਹੱਥ ਲਾ ਕੇ ਕਰਨੀ ਆ ਤੇ ਨਾਲ ਹੀ ਦੁੱਧ ਦਾ ਪੈਕਟ ਅੱਜ ਵੀ ਤੁਸੀਂ ਮੰਦਰ ਰੱਖ ਸਕਦੇ ਹੋ। ਬਾਣੀ 'ਚ ਕਈ ਜਗ੍ਹਾ ਤੇ ਚੁੱਪ ਰਹਿਣਾ, ਚੁੱਪ ਰਹਿਣਾ ਹੀ ਤੁਹਾਨੂੰ ਰਿਜ਼ਲਟ ਚੰਗੇ ਦੇਵੇਗਾ। ਵਾ ਗੱਲ ਗੱਲ 'ਤੇ ਆਪਣੀ ਸਲਾਹ ਦੇਣਾ, ਗੱਲ ਗੱਲ 'ਤੇ ਗੱਲਾਂ ਦੇ ਵਿੱਚ ਇੰਟਰਫੇਰੈਂਸ ਕਰਨਾ, ਜਿੱਥੇ ਕੋਈ ਨਹੀਂ ਪੁੱਛਦਾ ਚੁੱਪ ਹੀ ਰਹੋ ਚੰਗਾ। ਮੋਬਾਇਲ ਤੋਂ ਤਾਂ ਵੈਸੇ ਹੀ ਦੂਰੀ ਬਣਾ ਕੇ ਰੱਖਣੀ ਚਾਹੀਦੀ ਹੈ, ਚੀਜ਼ਾਂ ਪਰਹੇਜ਼ ਕਰਕੇ ਚੱਲੋ, ਸ਼ੁਭ ਅਸਰ ਹੋ ਜਾਏਗਾ। ਪਾਈਸਿਸ ਯਾਨੀ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਜੋ ਬੁੱਧ ਦਾ ਨਕਸ਼ਤਰ ਹੈ ਠੀਕ ਠਾਕ ਹੈ, ਪਰ ਮਾਤਾ ਦੀ ਸਿਹਤ ਥੋੜ੍ਹੀ ਖਰਾਬ ਰਹਿ ਸਕਦੀ ਹੈ। ਮਾਤਾ ਦੀ ਸਿਹਤ ਦੇ ਲਈ ਤੁਸੀਂ ਪੰਛੀਆਂ ਨੂੰ ਅੱਜ ਸਤਨਾਜਾ ਪਾ ਸਕਦੇ ਹੋ ਤਾਂ ਸਤਨਾਜਾ ਜਲ ਪ੍ਰਵਾਹ ਵੀ ਕਰ ਸਕਦੇ ਹੋ। ਕੰਮਕਾਰ ਬਿਜ਼ਨਸ ਲਈ ਜ਼ਿਆਦਾ ਇਨਵੈਸਟਮੈਂਟ ਕਿਸੇ ਚੀਜ਼ ਲਈ ਕਰਨੀ ਨੁਕਸਾਨ ਹੀ ਕਰਾਏਗੀ, ਪਰ ਥੋੜ੍ਹੀ ਥੋੜ੍ਹੀ ਕਰਨੀ ਹੈ ਸੋਚ ਸਮਝ ਕੇ। ਹਾਂ, ਕੋਈ ਪ੍ਰਾਪਰਟੀ ਦੀ ਬਣਦੀ ਬਣਦੀ ਡੀਲ ਰੁਕ ਸਕਦੀ ਹੈ ਜਾਂ ਉਸ ਉਹਦਾ ਨੁਕਸਾਨ ਹੋ ਸਕਦਾ ਕਿਸੇ ਡੀਲ ਦਾ, ਤਾਂ ਉਹਦੇ ਲਈ ਤੁਸੀਂ ਕੀ ਕਰਨਾ ਹੈ ਜੀ, ਇੱਕ ਤਾਂ ਰਸੋਈ 'ਚ ਬਹਿ ਕੇ ਖਾਣਾ ਖਾਓ ਅਤੇ ਇੱਕ ਗੁੱਸੇ 'ਤੇ ਕੰਟਰੋਲ ਰੱਖੋ, ਦੂਜਾ ਹਰਾ ਰੰਗ ਨਾ ਪਾਓ, ਤੀਜਾ ਕਪੂਰ ਦੀ ਟਿੱਕੀ ਆਪਣੇ ਕੋਲ ਰੱਖ ਲਓ, ਸ਼ੁੱਕਰ ਸ਼ਾਂਤ ਰਹੇਗਾ, ਜਾਂ ਘਰ ਦੀ ਛੱਤ 'ਤੇ ਵੀ ਰੱਖ ਸਕਦੇ ਹੋ। ਬ੍ਰਹਿਸਪਤ ਨੂੰ ਸ਼ੁਭ ਕਰਨ ਲਈ ਪੀਲਾ ਰੰਗ ਪਾ ਸਕਦੇ ਹੋ ਅਤੇ ਆਪਣੇ ਇਸ਼ਟ ਨੂੰ ਮੱਥਾ ਟੇਕ ਕੇ ਦਿਨ ਦੀ ਸ਼ੁਰੂਆਤ ਕਰਨੀ, ਐਨਰਜੀ ਨੂੰ ਸ਼ੁਭ ਕਰੇਗੀ। ਇਹ ਸੀ ਕੀ ਕਹਿੰਦੇ ਆ ਤੁਹਾਡੇ ਸਿਤਾਰੇ, ਐਸਟ੍ਰੋਲੋਜੀ ਵਿਦ ਲੌਜਿਕ। ਉਹ ਨਾ ਮੇਰਾ ਟੀ ਵੀ 'ਤੇ ਜਿਹੜਾ ਪ੍ਰੋਗਰਾਮ ਆਉਂਦਾ ਉਹਦਾ ਨਾਂ ਹੈ ਕੀ ਕਹਿੰਦੇ ਆ ਤੁਹਾਡੇ ਸਿਤਾਰੇ, ਅਤੇ ਕਈ ਵਾਰੀ ਉਹ ਵੀ ਮੂੰਹ 'ਚੋਂ ਨਿਕਲ ਜਾਂਦਾ। ਅੱਛਾ, ਟੀ ਵੀ 'ਤੇ ਜਦੋਂ ਮੈਂ ਪ੍ਰੋਗਰਾਮ ਦਿੰਦੀ ਹਾਂ ਤਾਂ ਉੱਥੇ ਕਈ ਵਾਰੀ ਨਿਕਲ ਜਾਂਦਾ। ਆਪਾਂ ਗੱਲ ਕਰਾਂਗੇ ਐਸਟ੍ਰੋਲੋਜੀ ਵਿਦ ਲੌਜਿਕ ਦੀ, ਤਾਂ ਲੌਜਿਕ ਤਾਂ ਚਲੋ ਹੈ ਹੀ ਆ, ਕਿਉਂਕਿ ਸਿਤਾਰੇ ਕੀ ਕਹਿੰਦੇ ਆ ਦਾ ਮਤਲਬ ਹੀ ਇਹੀ ਆ ਕਿ ਕਿਸ ਤਰ੍ਹਾਂ ਦੀ ਪਰਿਭਾਸ਼ਾ ਜਾਂ ਕਿਸ ਤਰ੍ਹਾਂ ਦੇ ਉਹਨਾਂ ਦੇ ਕੰਮ। ਕਿਉਂ ਗੱਲ ਕੀਤੀ ਆਪਾਂ ਸੁਣੋ। ਅਸਲ ਦੇ ਵਿੱਚ ਕਿਸੇ ਨੇ ਪੁੱਛਿਆ ਸੀ, ਲੈ ਜੀ ਗ੍ਰਹਿਾਂ ਨੂੰ ਕੌਣ ਛੇੜ ਸਕਦਾ, ਕਿਸੇ ਦੀ ਕੀ ਹਿੰਮਤ ਹੈ ਗ੍ਰਹਿਾਂ ਨੂੰ ਛੇੜੇ, ਪਰ ਗ੍ਰਹਿਾਂ ਨਾਲ ਸੰਬੰਧਿਤ ਚੀਜ਼ਾਂ ਨੂੰ ਛੇੜ ਕੇ ਅਸੀਂ ਉਹਨਾਂ ਗ੍ਰਹਿਾਂ ਦੀ ਐਨਰਜੀ ਨੂੰ ਪੋਜ਼ੀਟਿਵ ਜਾਂ ਨੈਗੇਟਿਵ ਕਰਦੇ ਹਾਂ। ਦੁਨੀਆਂਦਾਰੀ ਦੇ ਕੰਮ ਨੇ ਜੀ, ਕਰਨੇ ਪੈਂਦੇ ਆ। ਕੀ ਕਿਸੇ ਨੂੰ ਪਸੰਦ ਹੈ ਬਣਾਉਣਾ, ਕੋਈ ਮਹਿਮਾਨ ਆਵੇ ਨਾ ਘਰ 'ਚ ਤੇ ਉਹਦੀ ਪਸੰਦ ਦਾ ਖਾਣਾ ਪੁੱਛ ਕੇ ਬਣਾਇਆ ਜਾਂਦਾ ਤਾਂ ਕਿ ਅਗਲੇ ਦੇ ਚਿਹਰੇ ਦੀ ਸਮਾਈਲ ਬੜੀ ਸਾਰੀ ਹੋ ਜਾਏ। ਅਤੇ ਜਦੋਂ ਕੋਈ ਗ੍ਰਹਿ ਦੀ ਦਸ਼ਾ ਚੱਲੇ ਨਾ, ਤਾਂ ਉਸ ਗ੍ਰਹਿ ਦੀਆਂ ਚੀਜ਼ਾਂ ਆਪਾਂ ਕਦੇ ਧਾਰਮਿਕ ਸਥਾਨ 'ਤੇ ਰੱਖਦੇ ਹਾਂ, ਕਦੇ ਪੰਛੀਆਂ ਨੂੰ ਪਾਉਂਦੇ ਹਾਂ, ਕਦੇ ਕੁਛ ਕਰਦੇ ਹਾਂ। ਜਿੱਦਾਂ ਮੰਨ ਲਓ ਸ਼ਨੀ ਦੀ ਦਸ਼ਾ, ਆਪਾਂ ਗੱਲ ਕੀਤੀ ਸੀ ਸ਼ਨੀ ਦੀ, ਤਾਂ ਸ਼ਨੀ ਨੂੰ ਨਹੀਂ ਛੇੜਾਂਗੇ, ਮਤਲਬ ਸ਼ਨੀ ਨੂੰ ਕਿਹਨੇ ਛੇੜਨਾ ਜਾ ਕੇ ਉੱਤੇ। ਪਰ ਜੇ ਆਪਾਂ ਸ਼ਨੀ ਨਾਲ ਸੰਬੰਧਿਤ ਚੀਜ਼ਾਂ, ਯਾਨੀ ਮਜ਼ਦੂਰ ਦਾ ਹੱਕ ਨਹੀਂ ਰੱਖਾਂਗੇ, ਹੈ ਨਾ। ਮਜ਼ਦੂਰਾਂ ਦੀ ਸੇਵਾ ਕਰਾਂਗੇ, ਮਤਲਬ ਉਹਨਾਂ ਨੂੰ ਕੁਝ ਨਾ ਕੁਝ ਦਾਂਗੇ, ਜਿੱਦਾਂ ਸਫਾਈ ਕਰਮਚਾਰੀ ਹੈ। ਸੱਪ ਨਹੀਂ ਮਾਰਾਂਗੇ, ਹੈ ਨਾ, ਤਾਂ ਸਮਝੋ ਸ਼ਨੀ ਸਾਨੂੰ ਨੁਕਸਾਨ ਨਹੀਂ ਕਰੇਗਾ। ਸ਼ਰਾਬ ਅਤੇ ਕਬਾਬ ਤੋਂ ਦੂਰੀ ਬਣਾ ਕੇ ਰੱਖਾਂਗੇ ਤਾਂ ਇਹ ਸ਼ਨੀ ਨੂੰ ਛੇੜਨ ਦੇ ਬਰਾਬਰ ਹੀ ਹੈ। ਮਤਲਬ ਦੂਰੀ ਬਣਾ ਕੇ ਰੱਖਾਂਗੇ ਤਾਂ ਸਮਝੋ ਨਹੀਂ ਛੇੜ ਰਹੇ। ਇਹ ਸੀ ਗ੍ਰਹਿਾਂ ਨੂੰ ਨਾ ਛੇੜਨਾ। ਕੌਣ ਛੇੜ ਸਕਦਾ ਵੀ ਗ੍ਰਹਿਾਂ ਨੂੰ? ਗੱਲ ਤਾਂ ਤੁਹਾਡੀ ਸਹੀ ਸੀ। ਚਲੋ, ਹਰ ਗ੍ਰਹਿ ਨੂੰ ਤੁਸੀਂ ਸ਼ੁਭ ਰੱਖਣਾ, ਸਹੀ ਰੱਖਣਾ। ਮੈਨੂੰ ਦਿਓ ਜੀ ਇਜਾਜ਼ਤ। ਆਪ ਸਭ ਦਾ ਅੱਜ ਦਾ ਦਿਨ ਬਹੁਤ ਹੀ ਵਧੀਆ ਜਾਵੇ, ਬਹੁਤ ਵਧੀਆ ਜਾਵੇ। ਮਾਤਾ ਪਿਤਾ ਦੀ ਸੇਵਾ ਕਰਿਆ ਕਰੋ, ਉਹਨਾਂ ਨਾਲ ਬਹਿਸਬਾਜ਼ੀ ਨਾ ਕਰਿਆ ਕਰੋ, ਕਿਉਂਕਿ ਜੋ ਉਹ ਨੇ ਦੁਨੀਆ 'ਚ ਹੋਰ ਕੋਈ ਨਹੀਂ ਹੈ, ਕੋਈ ਵੀ ਨਹੀਂ ਹੈ। ਠੀਕ ਹੈ, ਚਲੋ ਸਮਾਂ ਇਜਾਜ਼ਤ ਦਾ ਹੋ ਗਿਆ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।